ਹੈਲੋ ਡੀਅਰ ਸਟੂਡੈਂਟਸ, ਮੈਂ ਹਾਂ ਤੁਹਾਡਾ ਆਪਣਾ ਅਧਿਆਪਕ Raj Kumar, lecturer history, government senior secondary school ਬੱਲ ਕਲਾਂ, ਅੰਮ੍ਰਿਤਸਰ ਤੋਂ। ਤੇ ਬੱਚੋ, ਅੱਜ ਇੱਕ ਵਾਰ ਫੇਰ ਤੁਹਾਡੀ ਸਮਾਜਿਕ ਸਿੱਖਿਆ ਦੀ ਕਿਤਾਬ ਤੇ ਉਸ ਦਾ ਚੈਪਟਰ ਨੰਬਰ ਅੱਠ, ਜਿਸ ਦਾ ਨਾਮ ਹੈ ਆਦਿ ਮਨੁੱਖ ਅਤੇ ਪੱਥਰ ਯੁੱਗ। ਸੋ ਬੱਚੋ, ਸਭ ਤੋਂ ਪਹਿਲੇ ਆਪਣੀ ਸਕਰੀਨ ਤੇ ਦੇਖੋ, ਤੁਹਾਨੂੰ ਇੱਕ ਤਸਵੀਰ ਨਜ਼ਰ ਆ ਰਹੀ ਹੈ। ਇਸ ਦੇ ਵਿੱਚ ਸਭ ਤੋਂ ਪਹਿਲਾ ਵਿਅਕਤੀ ਜਿਹੜਾ ਹੈ, ਉਸਨੇ ਹੱਥ ਵਿੱਚ ਬਰੀਫ ਕੇਸ ਫੜਿਆ ਹੋਇਆ ਹੈ ਤੇ ਸਭ ਤੋਂ ਐਂਡ ਦੇ ਉੱਤੇ ਅਸੀਂ ਦੇਖ ਰਹੇ ਹਾਂ ਕਿ ਇਨਸਾਨ ਜਿਹੜਾ ਹੈ ਉਹ ਇੱਕ ਬਾਂਦਰ ਦੇ ਰੂਪ ਵਿੱਚ ਹੈ ਜਾਂ ਇੱਕ ਜਾਨਵਰ ਦੇ ਰੂਪ ਵਿੱਚ ਹੈ। ਸੋ ਇਹ ਇਨਸਾਨ ਦੀ ਕਹਾਣੀ ਹੈ ਕਿ ਜਿਸ ਰੂਪ ਵਿੱਚ ਅੱਜ ਅਸੀਂ ਹਾਂ, ਸਾਨੂੰ ਉਸ ਰੂਪ ਤੱਕ ਜਾਂ ਉਸ ਉੱਨਤੀ ਤੱਕ ਜਾਂ ਅੱਜ ਦੇ ਇੱਕ ਵਿਕਸਿਤ ਰੂਪ ਨੂੰ ਪਾਉਣ ਲਈ ਇੱਕ ਲੰਬੀ ਮਿਹਨਤ ਅਤੇ ਸੰਘਰਸ਼ ਕਰਨਾ ਪਿਆ ਹੈ। ਇਹ ਚੈਪਟਰ ਜਿਹੜਾ ਹੈ, ਇਨਸਾਨ ਦੀ ਐਸੇ ਵਿਕਸਿਤਤਾ ਨਾਲ ਸੰਬੰਧ ਰੱਖਣ ਵਾਲਾ ਇੱਕ ਬਹੁਤ ਪਿਆਰਾ ਚੈਪਟਰ ਹੈ, ਜਿਸ ਨੂੰ ਬੜੇ ਗੌਰ ਨਾਲ ਤੇ ਬੜੇ ਧਿਆਨ ਨਾਲ ਸਮਝਣਾ ਹੈ। ਸੋ ਬੱਚੋ, ਸਭ ਤੋਂ ਪਹਿਲੇ ਅਸੀਂ ਇਹ ਦੇਖੀਏ ਕਿ ਇਨਸਾਨੀ ਇਤਿਹਾਸ ਜਿਹੜਾ ਹੈ ਉਹ ਹਿਸਟਰੀ ਤੇ ਪ੍ਰੀ ਹਿਸਟਰੀ ਵਿੱਚ ਵੰਡਿਆ ਹੋਇਆ ਹੈ, ਯਾਨੀ ਕਿ ਇਤਿਹਾਸ ਅਤੇ ਪੂਰਵ ਇਤਿਹਾਸ। ਸਭ ਤੋਂ ਪਹਿਲੇ ਜਾਣੀਏ ਕਿ ਇਤਿਹਾਸ ਕੀ ਹੈ। ਇਤਿਹਾਸ ਉਹ ਹੈ ਜਿਸ ਦਾ ਸਾਡੇ ਕੋਲ ਕੋਈ ਸਬੂਤ ਜਾਂ ਲਿਖਤੀ ਵੇਰਵਾ ਹੈ। ਸੋ ਜਿਹੜੇ ਸਬੂਤ ਨੇ, ਜਿਵੇਂ ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋ ਜਲਿਆਂਵਾਲਾ ਬਾਗ, ਜਲਿਆਂਵਾਲੇ ਬਾਗ ਦਾ ਇੱਕ ਇਤਿਹਾਸ ਹੈ। ਸਾਨੂੰ ਪਤਾ ਹੈ ਸਾਡੀ ਜਿਹੜੀ ਜੰਗੇ ਆਜ਼ਾਦੀ ਹੈ ਉਸ ਦੇ ਨਾਲ ਇਸ ਦਾ ਗਹਿਰਾ ਸੰਬੰਧ ਹੈ। ਨੈਕਸਟ ਅਸੀਂ ਦੇਖ ਰਹੇ ਹਾਂ ਤਾਜ ਮਹਿਲ, ਜਿਹੜਾ ਕਿ ਸਾਨੂੰ ਮੁਗਲ ਕਾਲ ਦੀ ਯਾਦ ਦਿਲਾਉਂਦਾ ਹੈ ਕਿ ਉਸ ਸਮੇਂ ਦੀ ਭਵਨ ਨਿਰਮਾਣ ਕਲਾ ਜਿਹੜੀ ਹੈ ਉਹ ਕਿੰਨੇ ਕਮਾਲ ਦੀ ਸੀ, ਯਾਨੀ ਕਿ ਸਾਡੇ ਕੋਲ ਇੱਕ ਸਬੂਤ ਦੇ ਰੂਪ ਵਿੱਚ ਮੌਜੂਦ ਹੈ। Wall of China, Great Wall of China ਸਾਨੂੰ ਦੱਸਦੀ ਹੈ ਕਿ ਚੀਨ ਦਾ ਇਤਿਹਾਸ ਜਿਹੜਾ ਹੈ ਉਹ ਕੀ ਹੈ, ਬਕਾਇਦਾ ਉਸ ਦਾ ਸਾਡੇ ਕੋਲ ਸਬੂਤ ਹੈ ਇੱਕ ਲੰਬੀ ਦੀਵਾਰ ਦੇ ਰੂਪ ਵਿੱਚ। ਤੇ ਪਿਆਰੇ ਬੱਚੋ, ਹੁਣ ਤੁਸੀਂ ਦੇਖ ਰਹੇ ਹੋ ਸਿੰਧ ਘਾਟੀ ਦੀ ਸਭਿਅਤਾ, ਬਕਾਇਦਾ ਇਸ ਦੇ ਸਾਡੇ ਕੋਲ ਪ੍ਰਮਾਣ ਨੇ ਤੇ ਇਹ ਇੱਕ ਇਤਿਹਾਸ ਦਾ ਖਾਸ ਹਿੱਸਾ ਹੈ। ਸੋ ਇਤਿਹਾਸ ਨੂੰ ਜਾਣਨ ਤੋਂ ਬਾਅਦ ਅੱਜ ਦਾ ਜਿਹੜਾ ਚੈਪਟਰ ਹੈ ਉਸ ਦਾ ਸੰਬੰਧ ਕਿਸ ਦੇ ਨਾਲ ਹੈ? ਅੱਜ ਦੇ ਚੈਪਟਰ ਦਾ ਸੰਬੰਧ ਹੈ ਇਨਸਾਨ ਦੇ ਪੂਰਵ ਇਤਿਹਾਸਿਕ ਕਾਲ ਦੇ ਨਾਲ। ਤੇ ਬੱਚੋ, ਪੂਰਵ ਇਤਿਹਾਸਿਕ ਕਾਲ ਕੀ ਹੁੰਦਾ ਹੈ, ਆਓ ਜਾਣੀਏ। ਪੂਰਵ ਇਤਿਹਾਸ ਦਾ ਕੋਈ ਲਿਖਤੀ ਵੇਰਵਾ ਨਹੀਂ ਹੈ ਅਤੇ ਇਹ ਉਹ ਸਮਾਂ ਬਹੁਤ ਲੰਬਾ ਹੈ ਜਿਸ ਨੂੰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਹੈ। ਨੰਬਰ ਇੱਕ ਪੁਰਾਤਨ ਪੱਥਰ ਯੁੱਗ, ਨੰਬਰ ਦੋ ਮੱਧ ਪੱਥਰ ਯੁੱਗ ਤੇ ਨੰਬਰ ਤਿੰਨ ਨਵੀਨ ਪੱਥਰ ਯੁੱਗ। ਵਿਗਿਆਨੀ ਮੰਨਦੇ ਹਨ ਕਿ ਇਨਸਾਨ ਜਿਹੜਾ ਹੈ ਇਸ ਧਰਤੀ ਦੇ ਉੱਤੇ ਉਹ ਲਗਭਗ ਚਾਲੀ ਲੱਖ ਸਾਲ ਪਹਿਲੇ ਉਸ ਦਾ ਇਸ ਧਰਤੀ ਦੇ ਉੱਤੇ ਉਸ ਦੀ ਆਮਦ ਹੁੰਦੀ ਹੈ। ਤੇ ਇਸ ਪੀਰੀਅਡ ਨੂੰ ਜਿਹੜਾ ਹੈ ਅਸੀਂ ਹੁਣ ਤਿੰਨ ਹਿੱਸਿਆਂ ਦੇ ਵਿੱਚ ਜਦੋਂ ਵੰਡਿਆ ਹੈ ਤੇ ਉਹਦਾ ਸਭ ਤੋਂ ਪਹਿਲਾ ਪਾਰਟ ਲੈਂਦੇ ਹਾਂ, ਜਿਹਨੂੰ ਅਸੀਂ ਪੈਲੀਓਲਿਥਿਕ ਜਾਂ ਪੁਰਾਤਨ ਪੱਥਰ ਯੁੱਗ ਕਹਿੰਦੇ ਹਾਂ। ਕੀ ਹੈ ਪੈਲੀਓਲਿਥਿਕ ਜਾਂ ਪੁਰਾਤਨ ਪੱਥਰ ਯੁੱਗ?
ਇਹ ਸਮਾਂ ਲਗਭਗ ਸਾਢੇ ਤਿੰਨ ਲੱਖ ਸਾਲ ਤੋਂ ਗਿਆਰਾਂ ਹਜ਼ਾਰ ਸਾਲ ਪੁਰਾਣਾ ਹੈ। ਮਨੁੱਖ ਬਿਲਕੁਲ ਇੱਕ ਜਾਨਵਰ ਵਾਂਗ ਜੀਵਨ ਜੀ ਰਿਹਾ ਸੀ। ਉਹ ਨੰਗਾ ਰਹਿੰਦਾ ਸੀ, ਭੋਜਨ ਦੀ ਤਲਾਸ਼ ਵਿੱਚ ਇੱਧਰ ਉੱਧਰ ਘੁੰਮਦਾ ਰਹਿੰਦਾ ਸੀ, ਕੰਦਮੂਲ, ਮੱਛੀਆਂ ਅਤੇ ਜਾਨਵਰਾਂ ਦੀ ਤਰ੍ਹਾਂ ਕੱਚਾ ਮਾਸ ਖਾਂਦਾ ਸੀ, ਗੁਫਾਵਾਂ ਅਤੇ ਦਰਖਤਾਂ ਉੱਤੇ ਰਹਿੰਦਾ ਸੀ। ਉਹ ਸ਼ਿਕਾਰੀ ਦੀ ਜ਼ਿੰਦਗੀ ਜਿਉਂਦਾ ਸੀ ਅਤੇ ਇਹ ਸ਼ਿਕਾਰ ਉਹ ਨੁਕੀਲੇ ਅਤੇ ਵਜ਼ਨੀ ਪੱਥਰਾਂ ਦੇ ਨਾਲ ਕਰਦਾ ਸੀ। ਇਸ ਸਮੇਂ ਨੂੰ ਅੰਗਰੇਜ਼ੀ ਵਿੱਚ ਪੈਲੀਓਲਿਥਿਕ ਪੀਰੀਅਡ ਕਿਹਾ ਜਾਂਦਾ ਹੈ। ਸੋ ਬੱਚੋ, ਪੈਲੀਓਲਿਥਿਕ ਪੀਰੀਅਡ ਤੋਂ ਬਾਅਦ ਜਿਹੜਾ ਪ੍ਰੀ ਹਿਸਟਰੀ ਹੈ ਜਾਂ ਪੂਰਵ ਇਤਿਹਾਸ ਕਾਲ ਹੈ, ਉਸ ਦਾ ਜਿਹੜਾ ਅਗਲਾ ਭਾਗ ਆਂਦਾ ਹੈ, ਉਹ ਆਂਦਾ ਹੈ ਮੱਧ ਪੱਥਰ ਯੁੱਗ ਦਾ ਜਾਂ ਮੈਸੋਲਿਥਿਕ ਏਜ। ਹੁਣ ਇਹ ਮੈਸੋਲਿਥਿਕ ਏਜ ਕੀ ਹੈ? ਇਹ ਯੁੱਗ ਦਸ ਹਜ਼ਾਰ ਸਾਲ ਤੋਂ ਜ਼ਿਆਦਾ ਪੁਰਾਣਾ ਹੈ। ਇਸ ਸਮੇਂ ਦੌਰਾਨ ਮਨੁੱਖ ਦੀ ਜ਼ਿੰਦਗੀ ਵਿੱਚ ਕੁਝ ਸੁਧਾਰ ਹੋਇਆ। ਉਸਨੇ ਕੁਝ ਨਵੀਆਂ ਚੀਜ਼ਾਂ ਅਤੇ ਕਿਰਿਆਵਾਂ ਸਿੱਖੀਆਂ। ਉਹ ਟੁੱਟੇ ਭੱਜੇ ਪੱਥਰਾਂ ਦੀ ਜਗ੍ਹਾ ਨੁਕੀਲੇ ਪੱਥਰ ਵਰਤੋਂ ਵਿੱਚ ਲਿਆਉਣ ਲੱਗ ਪਿਆ। ਹੁਣ ਉਹ ਪੱਥਰਾਂ ਦੇ ਛੋਟੇ-ਮੋਟੇ ਹਥਿਆਰ, ਜਿਵੇਂ ਕਿ ਕੁਹਾੜੀ, ਗੰਡਾਸੇ, ਭਾਲੇ ਬਣਾਉਣੇ ਸਿੱਖ ਗਿਆ ਸੀ। ਅਨਾਜ ਦੀ ਜਾਣਕਾਰੀ ਅਤੇ ਸੰਭਾਲ ਪ੍ਰਤੀ ਜਾਗਰੂਕ ਹੋ ਗਿਆ ਸੀ। ਉਹ ਲੱਕੜੀ, ਪੱਤੇ ਅਤੇ ਬਾਂਸ ਦੀਆਂ ਝੌਂਪੜੀਆਂ ਬਣਾਉਣੀਆਂ ਵੀ ਸਿੱਖ ਗਿਆ ਸੀ। ਤੇ ਹੁਣ ਉਸ ਤੋਂ ਬਾਅਦ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਇੱਕ ਬਦਲਾਅ ਆਂਦਾ ਹੈ। ਕੀ ਹੈ? ਐਸੇ ਪੀਰੀਅਡ ਦੇ ਵਿੱਚ ਇੱਕ ਬਹੁਤ ਖਾਸ ਖੋਜ ਹੁੰਦੀ ਹੈ। ਇਨਸਾਨ ਬੁੱਧੀਧਾਰੀ ਹੋ ਜਾਂਦਾ ਹੈ ਤੇ ਉਹ ਅੱਗ ਦੀ ਖੋਜ ਕਰਦਾ ਹੈ। ਹੁਣ ਅੱਗ ਦੀ ਖੋਜ ਤੇ ਪਹੀਏ ਦੀ ਖੋਜ ਦੇ ਨਾਲ ਉਸ ਦੇ ਜੀਵਨ ਦੇ ਵਿੱਚ ਇੱਕ ਬਹੁਤ ਵੱਡਾ ਬਦਲਾਅ ਆਂਦਾ ਹੈ। ਕੀ ਬਦਲਾਅ ਆਂਦਾ ਹੈ? ਨੰਬਰ ਇੱਕ, ਅੱਗ ਦੀ ਖੋਜ ਪੱਥਰ ਨਾਲ ਪੱਥਰ ਰਗੜ ਕੇ ਹੋਈ ਅਤੇ ਇਸ ਖੋਜ ਨਾਲ ਉਸਨੇ ਅੱਗ ਬਾਲ ਕੇ ਗਰਮੀ ਲੈਣਾ ਅਤੇ ਭੋਜਨ ਪਕਾ ਕੇ ਸਿੱਖਣਾ ਸ਼ੁਰੂ ਕੀਤਾ। ਪਹੀਏ ਦੀ ਖੋਜ ਗੋਲ ਵਸਤੂਆਂ ਦੇ ਰੇੜਨ ਦੇ ਨਾਲ ਹੋਈ ਅਤੇ ਉਹ ਖੋਜ ਨਾਲ ਉਸ ਦੁਆਰਾ ਚੀਜ਼ਾਂ ਨੂੰ ਕੁਝ ਸੌਖੇ ਢੰਗ ਨਾਲ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲਿਜਾਉਣ ਵਿੱਚ ਉਸ ਨੂੰ ਸਹਾਇਤਾ ਮਿਲੀ। So these were the revolutionary changes. ਇਹ ਕ੍ਰਾਂਤੀਕਾਰੀ ਪਰਿਵਰਤਨ ਮੰਨੇ ਜਾ ਸਕਦੇ ਹਨ, ਪਰ ਸਾਰੇ ਵਿਦਿਆਰਥੀ ਇਸ ਗੱਲ ਨੂੰ ਯਾਦ ਰੱਖਣ ਕਿ ਅੱਗ ਦੀ ਖੋਜ ਜਾਂ ਪਹੀਏ ਦੀ ਖੋਜ ਜਿਹੜੀ ਹੈ, ਇੱਥੋਂ ਤੱਕ ਵੀ ਇਨਸਾਨ ਨੂੰ ਪਹੁੰਚਣ ਲੱਗਿਆਂ ਹਜ਼ਾਰਾਂ ਸਾਲਾਂ ਦੀ ਮਿਹਨਤ ਜਿਹੜੀ ਹੈ ਉਸ ਚੋਂ ਗੁਜ਼ਰਨਾ ਪਿਆ ਹੋਵੇਗਾ। ਇਹ ਇੰਨਾ ਸੌਖਾ ਕੰਮ ਨਹੀਂ ਸੀ। ਤੋ ਬੱਚੋ, ਇਸ ਤੋਂ ਅੱਗੇ ਤੀਸਰਾ ਪਾਰਟ ਜਿਹੜਾ ਇਸ ਪ੍ਰੀ ਹਿਸਟਰੀ ਦਾ ਆਂਦਾ ਹੈ, ਪੂਰਵ ਇਤਿਹਾਸਿਕ ਕਾਲ ਦਾ, that is Neolithic age ਜਾਂ ਨਵੀਨ ਪੱਥਰ ਯੁੱਗ। ਤੇ ਇਹਦੇ ਵਿੱਚ ਇਨਸਾਨ ਜਿਹੜਾ ਹੈ, ਉਸ ਦੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਵੱਡਾ ਪਰਿਵਰਤਨ ਆਉਂਦਾ ਹੈ। ਪਰਿਵਰਤਨ ਕੀ ਹੈ ਕਿ ਇਹ ਯੁੱਗ ਲਗਭਗ ਅੱਠ ਹਜ਼ਾਰ ਸਾਲ ਤੋਂ ਵੱਧ ਪੁਰਾਣਾ ਮੰਨਿਆ ਜਾਂਦਾ ਹੈ। ਕਾਫੀ ਹੱਦ ਤੱਕ ਉਸ ਨੂੰ ਖੇਤੀ ਦੀ ਸਮਝ ਆ ਗਈ ਸੀ। ਉਸਨੇ ਰਹਿਣ ਵਾਲੀਆਂ ਝੌਂਪੜੀਆਂ ਪਹਿਲਾਂ ਤੋਂ ਬਿਹਤਰ ਬਣਾ ਲਈਆਂ ਸਨ।
ਉਸ ਦੇ ਦੁਆਰਾ ਪ੍ਰਯੋਗ ਕੀਤੇ ਜਾਣ ਵਾਲੇ ਔਜ਼ਾਰ ਪਹਿਲੇ ਤੋਂ ਕਾਫੀ ਹਲਕੇ ਅਤੇ ਬਿਹਤਰ ਹੋ ਗਏ ਸਨ। ਉਹ ਮਿੱਟੀ ਦੇ ਬਰਤਨ ਬਣਾਉਣੇ ਵੀ ਸਿੱਖ ਗਿਆ ਸੀ ਅਤੇ ਕਲਾਕਾਰ ਵੀ ਹੋ ਗਿਆ ਸੀ। ਚਿੱਤਰਕਾਰੀ ਵੀ ਉਸਨੇ ਕਰਨੀ ਸ਼ੁਰੂ ਕਰ ਦਿੱਤੀ ਸੀ ਤੇ ਇਨਸਾਨ ਇੱਕ ਕਲਾਕਾਰ ਵੀ ਬਣ ਗਿਆ ਸੀ। ਸੋ ਬੱਚੋ, ਇਹ ਹੈ ਇਨਸਾਨ ਦੇ ਜੀਵਨ ਦੀ ਕਹਾਣੀ। ਤੇ ਫਿਰ ਤੁਹਾਨੂੰ ਮੈਂ ਇੱਕ ਵਾਰੀ ਉਸੇ ਪੇਜ ਦੇ ਉੱਤੇ ਲੈ ਜਾਣਾ ਹਾਂ ਜਿਹੜਾ ਕਿ ਅਸੀਂ ਸ਼ੁਰੂ ਕੀਤਾ ਸੀਗਾ ਕਿ ਅੱਜ ਦਾ ਇਨਸਾਨ, ਯਾਨੀ ਕਿ ਅਸੀਂ, ਸਾਡਾ ਰੂਪ ਤੇ ਸਾਡਾ ਉਹ ਰੂਪ ਜਦੋਂ ਅਸੀਂ ਇਸ ਧਰਤੀ ਦੇ ਉੱਤੇ ਆਏ ਤੇ ਸਾਨੂੰ ਕੁਝ ਪਤਾ ਨਹੀਂ ਸੀ ਕਿ ਸਾਡੇ ਲਈ ਕੀ ਜ਼ਰੂਰੀ ਹੈ ਤੇ ਕੀ ਜ਼ਰੂਰੀ ਨਹੀਂ ਹੈ। ਨਾ ਕੋਈ ਦੇਸ਼, ਨਾ ਕੋਈ ਪਿੰਡ, ਨਾ ਕੋਈ ਸ਼ਹਿਰ, ਨਾ ਕੋਈ ਭਾਸ਼ਾ, ਤੇ ਸਿਰਫ ਇੱਕ ਜਾਨਵਰ ਦੀ ਤਰ੍ਹਾਂ ਸ਼ਿਕਾਰੀ ਦੇ ਰੂਪ ਵਿੱਚ ਨੰਗ ਧੜੰਗ ਇੱਧਰ ਉੱਧਰ ਘੁੰਮਦੇ ਰਹਿਣਾ। ਇਹ ਹੈ ਇਨਸਾਨ ਦੇ ਇਤਿਹਾਸ ਦੀ ਕਹਾਣੀ ਜਿਸ ਦਾ ਕਿ ਪੂਰਬ ਇਤਿਹਾਸ ਦੇ ਨਾਲ ਸੰਬੰਧ ਹੈ। ਸੋ ਪਾਠ ਵਿੱਚ ਯਾਦ ਰੱਖਣ ਵਾਲੀਆਂ ਕੁਝ ਜ਼ਰੂਰੀ ਗੱਲਾਂ ਜਿਹੜੀਆਂ ਨੇ ਉਹ ਕੀ ਹਨ? ਨੰਬਰ ਇੱਕ, ਆਦਿ ਮਨੁੱਖ ਦਾ ਜੀਵਨ ਸ਼ੁਰੂ ਵਿੱਚ ਜਾਨਵਰਾਂ ਵਾਂਗ ਸੀ। ਫਿਰ ਤੁਸੀਂ ਯਾਦ ਰੱਖਣਾ ਹੈ, ਇਨਸਾਨ ਦੀ ਧਰਤੀ ਉੱਤੇ ਆਮਦ ਕੋਈ ਚਾਲੀ ਲੱਖ ਸਾਲ ਪੁਰਾਣੀ ਮੰਨੀ ਜਾਂਦੀ ਹੈ। ਇਸ ਤੋਂ ਬਾਅਦ ਅੱਗ ਅਤੇ ਪਹੀਏ ਦੀ ਖੋਜ ਪੂਰਬ ਇਤਿਹਾਸ ਖੋਜ ਕਹੀ ਜਾ ਸਕਦੀ ਹੈ। ਚਾਰ, ਅੱਗ ਦੀ ਖੋਜ ਨਾਲ ਉਸਨੇ ਭੋਜਨ ਪਕਾ ਕੇ ਖਾਣਾ ਸ਼ੁਰੂ ਕੀਤਾ। ਨੰਬਰ ਪੰਜ, ਆਦਿ ਮਨੁੱਖ ਨੇ ਬੁੱਧੀਧਾਰੀ ਹੋਣ ਉਪਰੰਤ ਨਦੀਆਂ ਦੇ ਕੰਢਿਆਂ ਉੱਤੇ ਵਸਣਾ ਸ਼ੁਰੂ ਕੀਤਾ। ਨੰਬਰ ਛੇ, ਭੀਮ ਬੈਠਕਾ, ਜਿਹੜਾ ਕਿ ਸਾਡੇ ਭਾਰਤ ਦੇ ਮੱਧ ਪ੍ਰਦੇਸ਼ ਵਿੱਚ ਹੈ, ਨਾਮ ਦੀ ਜਗ੍ਹਾ ਉੱਤੇ ਆਦਿ ਮਨੁੱਖ ਦੁਆਰਾ ਗੁਫਾਵਾਂ ਵਿੱਚ ਬਣਾਏ ਗਏ ਚਿੱਤਰ ਮਿਲੇ ਹਨ। ਤੇ ਨੰਬਰ ਸੱਤ, ਬੁੱਧੀਧਾਰੀ ਮਨੁੱਖ ਨੇ ਹੌਲੀ-ਹੌਲੀ ਕਰਕੇ ਸਜਣਾ ਸਵਰਨਾ ਸ਼ੁਰੂ ਕਰ ਦਿੱਤਾ ਸੀ ਤੇ ਉਸਨੇ ਬਕਾਇਦਾ ਮਣਕੇ ਪੱਥਰਾਂ ਦੇ ਜਾਂ ਹੋਰ ਕੀਮਤੀ ਪੱਥਰਾਂ ਦੇ ਪਾਉਣੇ ਸ਼ੁਰੂ ਕਰ ਦਿੱਤੇ ਸੀ। ਹਾਥੀ ਦੰਦ ਦੀ ਵਰਤੋਂ ਸ਼ੁਰੂ ਹੋ ਗਈ ਸੀ। ਹੁਣ ਆਓ ਇਸ ਪੂਰੇ ਪਾਠ ਨੂੰ ਬੜੇ ਸੌਖੇ ਤਰੀਕੇ ਦੇ ਨਾਲ ਇੱਕ ਛੋਟੀ ਜਿਹੀ ਕਵਿਤਾ ਦੇ ਰੂਪ ਵਿੱਚ ਯਾਦ ਕਰੀਏ, ਜਿਹੜੀ ਕਿ ਸਾਨੂੰ ਇਹ ਪੂਰੇ ਪਾਠ ਨੂੰ ਬੜੇ ਸੌਖੇ ਢੰਗ ਨਾਲ ਯਾਦ ਕਰਾ ਦੇਗੀ। ਤੇ ਕਵਿਤਾ ਕੀ ਹੈ ਜਿਹੜੀ ਤੁਸੀਂ ਯਾਦ ਕਰਨੀ ਹੈ? ਸਾਰਾ ਪਾਠ ਤੁਹਾਨੂੰ ਯਾਦ ਹੋ ਜਾਏਗਾ। ਚਾਲੀ ਲੱਖ ਸਾਲ ਪੁਰਾਣੀ ਇਨਸਾਨ ਦੀ ਕਹਾਣੀ, ਨਾ ਬੋਲੀ ਨਾ ਦੇਸ਼ ਸੀ ਉਸਦਾ, ਜਾਨਵਰਾਂ ਦਾ ਸੀ ਹਾਣੀ। ਜੰਗਲਾਂ ਦੇ ਵਿੱਚ ਵਾਸ ਸੀ ਉਸਦਾ, ਮੁਸ਼ਕਿਲ ਨਾਲ ਦੋ ਚਾਰ, ਝੁੰਡਾਂ ਦੇ ਵਿੱਚ ਰਹਿੰਦਾ ਸੀ ਤੇ ਕਰਦਾ ਸੀ ਉਹ ਸ਼ਿਕਾਰ। ਫੇਰ ਬੁੱਧੀ ਜਦ ਆਈ ਉਸਨੂੰ, ਹੋਈ ਅੱਗ ਦੀ ਖੋਜ, ਬਦਲ ਗਿਆ ਸੀ ਜੀਵਨ ਉਸਦਾ, ਪਹੀਆ ਘੁੰਮਿਆ ਜਿਸ ਰੋਜ਼। ਪੱਥਰ ਯੁੱਗ ਫਿਰ ਖਤਮ ਹੋ ਗਿਆ, ਬਦਲੇ ਸੰਦ ਹਥਿਆਰ, ਚਿੱਤਰਕਾਰੀ ਜਦ ਉਸਨੇ ਸਿੱਖੀ, ਹੋ ਗਿਆ ਉਹ ਕਲਾਕਾਰ। ਫਿਰ ਨਦੀਆਂ ਦੇ ਕੰਢੇ ਵਸਿਆ, ਦਿੱਤਾ ਖੇਤ ਨੂੰ ਪਾਣੀ, ਇਸ ਤੋਂ ਬਾਅਦ ਹੀ ਸ਼ੁਰੂ ਹੋ ਗਈ ਸਭਿਅਤਾ ਦੀ ਕਹਾਣੀ। ਸੋ ਇਹ ਸੀ ਤੁਹਾਡਾ ਅੱਜ ਦਾ ਚੈਪਟਰ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਚੈਪਟਰ ਬੜੇ ਸੌਖੇ ਤਰੀਕੇ ਨਾਲ ਇਨਸਾਨ ਦੀ ਕਹਾਣੀ ਜਿਹੜੀ ਕਿ ਇਤਿਹਾਸ ਦੇ ਰੂਪ ਵਿੱਚ ਹੈ ਉਹ ਯਾਦ ਹੋ ਗਈ ਹੋਏਗੀ, ਕਿਉਂਕਿ ਤੁਹਾਡਾ ਅਗਲਾ ਚੈਪਟਰ ਜਿਹੜਾ ਹੈ ਉਹ ਸਿੰਧ ਘਾਟੀ ਸਭਿਅਤਾ ਦੇ ਨਾਲ ਸੰਬੰਧ ਹੈ। ਇਸ ਕਰਕੇ ਮੈਂ ਕਿਹਾ ਸੀਗਾ ਕਿ ਫਿਰ ਨਦੀਆਂ ਦੇ ਕੰਢੇ ਵਸਿਆ, ਦਿੱਤਾ ਖੇਤ ਨੂੰ ਪਾਣੀ, ਇਸ ਤੋਂ ਬਾਅਦ ਹੀ ਸ਼ੁਰੂ ਹੋ ਗਈ ਸਭਿਅਤਾ ਦੀ ਕਹਾਣੀ। Thank you very much.
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖੂਬ ਮਨ ਲਗਾ ਕੇ ਪੜ੍ਹੋ।